ਦੱਸ ਦਈਏ ਕਿ ਜੇ ਲਗਾਤਾਰ ਤੁਹਾਨੂੰ ਆਪਣੇ ਚੈਨਲ ਤੇ ਅਸੀਂ ਜਿਹੜੀ ਨਗਰ ਪੰਚਾਇਤ ਜੈਮਲ ਸਿੰਘ ਵਿੱਚ ਜਿਹੜੇ ਆ ਨਗਰ ਪੰਚਾਇਤ ਦੇ ਚੋਣਾਂ ਹੋਣ ਨੂੰ ਲੈ ਕੇ ਜਿਹੜਾ ਲਗਾਤਾਰ ਅਪਡੇਟ ਦਿੰਦੇ ਨਜ਼ਰ ਆ ਰਹੇ ਹਾਂ, ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ। ਇਸ ਸਮੇਂ ਜੇ ਗੱਲ ਕਰੀਏ ਤੇ ਕੱਲ੍ਹ ਲਾਸਟ ਚੁਣਾਵੀ ਜਿਹੜਾ ਦੌਰਾ ਸੀ, ਜਿਹੜਾ ਆਪਣੇ ਆਪਣੇ ਉਮੀਦਵਾਰਾਂ ਲਈ ਕੈਂਡੀਡੇਟਾਂ ਨੇ ਜਿਹੜਾ ਆ ਚੋਣ ਪ੍ਰਚਾਰ ਕੀਤਾ ਸੀ। ਉਸ ਤੋਂ ਬਾਅਦ ਜੇ ਗੱਲ ਕਰੀਏ ਅੱਜ ਦੀ, ਤਾਂ ਅੱਜ ਜਿਹੜੀ ਆ ਸੁਰੱਖਿਆ ਨੂੰ ਲੈ ਕੇ ਜਿਹੜੇ ਆ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਵੱਲੋਂ ਜਿਹੜੇ ਆ ਸੁਰੱਖਿਆ ਪ੍ਰਬੰਧ ਨੂੰ ਜੇ ਗੱਲ ਕਰੀਏ ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਸੇ ਫਾਇਰ ਬ੍ਰਿਗੇਡ ਦੀ ਜਿਹੜੀ ਅ, ਗੱਡੀ ਹੈਗੀ ਉਹ ਵੀ ਮੌਜੂਦ ਹੈਗੀ, ਐਂਬੂਲੈਂਸ ਦੀ ਗੱਲ ਕਰੀਏ ਤੇ ਉਹ ਵੀ ਮੌਜੂਦ ਹੈਗੀ ਹੈ। ਉੱਥੇ ਹੀ ਜੇ ਗੱਲ ਕਰੀਏ ਤੇ ਫੋਰਸ ਦੀ ਜਿਹੜੀ ਗੱਲ ਕਰੀਏ ਤੇ ਫੋਰਸ ਜਿਹੜੀ ਹੈ ਬਿਲਕੁਲ ਹੀ ਤਾਇਨਾਤ ਨਜ਼ਰ ਆ ਰਹੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਚੱਪੇ ਚੱਪੇ ਤੇ ਜਿਹੜੀ ਹੈ ਪੁਲਿਸ ਵੱਲੋਂ ਜਿਹੜੀ ਨਿਗਾਹ ਬਣਾਈ ਹੋਈ ਹੈ। ਉੱਥੇ ਹੀ ਜਿਹੜੀ ਸੁਖਜਿੰਦਰ ਸਿੰਘ ਥਾਪਰ ਨਾਲ ਸਾਡੀ ਇਸ ਅ, ਸੁਰੱਖਿਆ ਨੂੰ ਲੈ ਕੇ ਗੱਲਬਾਤ ਹੋਈ ਹੈ ਤੇ ਤੁਹਾਨੂੰ ਤਸਵੀਰਾਂ ਵੀ ਤੁਹਾਨੂੰ ਲਗਾਤਾਰ ਆਪਣੇ ਚੈਨਲ ਤੇ ਦਿਖਾ ਰਹੇ ਹਾਂ। ਤੇ ਕਈ ਐਸੀ ਪਾਬੰਦੀਆਂ ਜਿਹੜੀਆਂ ਅ, ਪੁਲਿਸ ਪ੍ਰਸ਼ਾਸਨ ਵੱਲੋਂ ਲਗਾਈਆਂ ਗਈਆਂ ਹਨ ਕਿ ਜਿਸ ਤਰ੍ਹਾਂ ਕਿ ਸ਼ਰਾਬ ਦੇ ਠੇਕੇ ਹੋਣ, ਚਾਹੇ ਕੋਈ ਤੇਜ਼ਧਾਰ ਹਥਿਆਰ ਹੋਣ, ਚਾਹੇ ਕੋਈ ਸ਼ੱਕੀ ਵਿਅਕਤੀ ਨੂੰ ਲੈ ਕੇ ਜੇ ਗੱਲ ਕਰੀਏ, ਹਰ ਇੱਕ ਚੀਜ਼ ਤੇ ਜਿਹੜੀ ਚੱਪੇ ਚੱਪੇ ਤੇ ਨਿਗਾਹ ਬਣਾਈ ਹੋਈ ਕਿ ਤਾਂ ਕਿ ਜੋ ਕੋਈ ਅ, ਇਸ ਤਰ੍ਹਾਂ ਦੀ ਅ, ਘਟਨਾ ਨਾ ਵਾਪਰ ਸਕੇ, ਜਿਹਨੂੰ ਲੈ ਕੇ ਜਿਹੜਾ ਆ ਉਹਨਾਂ ਵੱਲੋਂ ਇਹ ਹਰ ਇੱਕ ਜਗ੍ਹਾ ਤੇ ਜਿਹੜੀ ਨਿਗਾਹ ਬਣਾਈ ਹੋਈ ਹੈ। ਸੁਣਾਉਂਦੇ ਹਾਂ ਤੁਹਾਨੂੰ ਜੋ ਅ, ਸੁਖਜਿੰਦਰ ਸਿੰਘ ਥਾਪਰ ਹੈ, ਜਿਹੜੇ ਡਿਪਟੀ ਸਨ ਪਠਾਨਕੋਟ ਤੋਂ, ਉਹਨਾਂ ਨਾਲ ਗੱਲਬਾਤ ਹੋਈ ਹੈ। ਤਾਂ ਤਾਂ ਬਣੇ ਰਹੋ ਸਾਡੇ ਨਾਲ।
ਹਾਂਜੀ ਸਰ, ਕੀ ਸੁਰੱਖਿਆ ਦੇ ਪ੍ਰਬੰਧ ਹੈਗੇ ਆ ਜਿਹੜੀ ਆ ਚੁਣਾਵ ਹੋਣ ਜਾ ਰਿਹਾ ਨਗਰ ਪੰਚਾਇਤ ਨਰੋਟ ਜੈਮਲ ਸਿੰਘ?
ਅ, ਦੇਖੋ ਸ਼ੋਕ ਜੀ, ਇਸ ਤਰ੍ਹਾਂ ਕਿ ਮਾਨਯੋਗ ਐਸਐਸਪੀ ਸਾਹਿਬ ਅ, ਪਠਾਨਕੋਟ, ਉਹਨਾਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੇ ਆ ਕਿ ਸਾਡੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਨੇ ਔਰ ਸਾਡੇ ਇੱਥੇ ਅ, ਦਿਨ ਰਾਤ ਨਾਕਾ ਵਗੈਰਾ ਲੱਗੇ ਹੋਏ ਨੇ। ਆਪਾਂ ਦੋ ਡੀਐਸਪੀ ਸਾਹਿਬ ਇੱਥੇ ਹੈਗੇ ਆ, ਤਿੰਨ ਐਸਐਚਓ ਸਾਹਿਬ ਲੱਗੇ ਹੋਏ ਨੇ ਔਰ ਇਹ ਤੋਂ ਇਲਾਵਾ ਸਾਡੀਆਂ ਹੋਰ ਵੀ ਟੀਮਾਂ ਜਿਹੜੀਆਂ ਨੇ ਉਹ ਰਾਤ ਦਿਨ ਜਿਹੜੀਆਂ ਉਹ ਡਿਊਟੀ ਕਰ ਰਹੀਆਂ। ਬੜੇ ਵਧੀਆ ਆਪਾਂ ਅੱਛੇ ਤਰੀਕੇ ਨਾਲ ਇਲੈਕਸ਼ਨ ਜਿਹੜੇ ਨੇਪਰੇ ਚਾੜਾਂਗੇ ਤਾਂ ਜੋ ਕੋਈ ਵੀ ਕਿਸੇ ਕਿਸਮ ਦੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਇਸ ਕਰਕੇ ਪੁਲਿਸ ਫੋਰਸ ਦੇ ਪੁਖਤਾ ਇੰਤਜ਼ਾਮ ਜਿਹੜੇ ਆ ਉਹ ਐਸਐਸਪੀ ਸਾਹਿਬ ਵੱਲੋਂ ਕੀਤੇ ਹੋਏ ਨੇ।